ਓਏ, ਨੀਂਦ ਆਂਦੀ ਹੈ? ਨੀਂਦ ਆਂਦਾ ਮੇਰੇ ਸੋਹਣੇ ਕਾਕੇ ਨੂੰ? ਸੋਹਣੇ, ਸੋਹਣੇ ਕਾਕੇ।
ਟੀਰ ਜੀ ਨਹੀਂ ਪਾਉਂਦੀ ਲੱਗਦੀ, ਵਿੱਚ ਨੂੰ ਅੱਖ ਮੋੜਦੀ ਹੈ।
ਉਹ ਕਰਦੀ ਹੈ, ਨੇੜੇ ਤੇ ਦਿਖਾਉਂਦਾ ਨਾ। ਦੂਰ ਦੂਰ ਨੂੰ ਝਾਤੀ ਮਾਰਨ ਬੈਠੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਵਿਊਅਰ, ਜਿੰਨੇ ਵੀ ਵੀਰ, ਭੈਣ, ਬਜ਼ੁਰਗ, ਬੱਚੇ ਇਸ ਸਮੇਂ ਵੀਡੀਓ ਦੇਖ ਰਹੇ ਆ ਦਾਤਾ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾ 'ਚ ਰੱਖੀਂ, ਸਾਰੇ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹਿਣ, ਸਭ ਦੀਆਂ ਮਨੋਕਾਮਨਾਵਾਂ ਦਾਤਾ ਜ਼ਰੂਰ ਪੂਰੀਆਂ ਕਰਦੀਂ। ਸਾਡਾ ਸੋਹਣਾ ਜਿਹਾ ਕਾਕਾ ਹੈ, ਸਾਨੂੰ ਬੜੀ ਖੁਸ਼ੀ ਹੋਈ ਹੋਈ ਹੈ। ਇਹ ਸਾਡੇ ਨਾਲ ਰੋਜ਼ ਖੇਲਣ ਲੱਗ ਗਿਆ ਹੁਣ, ਦਿਨ ਬਰ ਦਿਨ ਸਾਡੇ ਨਾਲ ਪਿਆਰ ਲੈਣ ਲੱਗ ਗਿਆ ਸਾਡਾ। ਹਾਂਜੀ, ਹਾਂਜੀ, ਕਾ ਕਰਦਾ ਤੂੰ? ਉਹ ਜੋ ਨਹੀਂ ਕਾਕੇ, ਕਾ ਕਰਦਾ ਤੂੰ? ਹੈਂ? ਮੈਂ ਤਿਆਰ ਹੋ ਕੇ ਕੱਪੜੇ ਪਾ ਕੇ ਬੈਠ ਗਿਆ ਮੈਂ। ਜੀ ਨਹੀਂ ਕਰਦਾ ਤੈਨੂੰ ਛੱਡ ਕੇ ਜਾਣ ਨੂੰ ਕਿਧਰੇ ਨੂੰ। ਹੈਂ? ਉਹ ਜੋ ਨਹੀਂ ਕਾਕੇ, ਆਓ ਕਾ ਕਰਦਾ ਤੂੰ? ਹੈਂ? ਉਹ ਜੋ ਨਹੀਂ ਕਾਕੇ। ਆਓ ਮੇਰਾ ਸੋਹਣਾ ਪੁੱਤ, ਆਓ ਮੇਰਾ ਸੋਹਣਾ ਕਾਕਾ। ਲੋ ਜੀ, ਹੁਣ ਚੱਲਿਆ ਜੀ ਅੱਜ ਮੈਂ ਬਿੰਦਰਖ ਨੂੰ ਮਾਸੀ ਦੇ ਕੋਲ ਨੂੰ, ਤੇ ਉੱਥੇ ਤੇ ਸਾਡਾ ਪਲਾਨ ਇੱਕ ਹੋਰ ਵੀ ਹੈ ਗਾਹਾਂ ਨੂੰ ਜਾਣ ਦਾ। ਦੇਖਦੇ ਆਂ ਵੀ ਕਿੱਦਾਂ ਬਣਦਾ ਪਲਾਨ, ਕਿਵੇਂ ਹੈ ਸਾਰੀ ਸਟੋਰੀ, ਉਹ ਤੁਹਾਨੂੰ ਵਲੌਗਾਂ ਦੇ ਵਿੱਚ ਹੀ ਪਤਾ ਲੱਗੂਗੀ ਜ਼ਿਆਦਾਤਰ। ਬਾਕੀ ਐਂ ਆ ਵੀ ਜੀ ਕਰਦਾ ਨਹੀਂ ਇਹਨੂੰ ਛੱਡ ਕੇ ਜਾਣ ਨੂੰ। ਮੈਂ ਮੋਹ ਲੈਂਦੀ ਹੁਣ ਲੱਤ ਪੈਰ ਨਹੀਂ ਮਾਰਦੀ, ਜਦ ਵੀ ਗੱਲਾਂ ਕਰ ਲੱਤਾਂ ਪੈਰਾਂ ਐਂ ਮਾਰਦੀ ਵੀ ਮੈਨੂੰ ਚੱਕ ਲਓ। ਉਹ ਗੱਲ ਤੇ ਜਿਹਨੇ ਕਹਿ ਕੇ ਐਂ ਤਾਂ ਬੈਠ ਐ ਦੇਖੀ। ਹਾਂ, ਹਾਂਜੀ, ਹਾਂਜੀ ਓਏ, ਓਏ ਪੁੱਤ, ਹਾਂਜੀ ਓਏ, ਆ ਲੈ ਲਈ ਬਾਗ ਬਾਚੀ ਓਏ। ਨੀਂਦ ਆ ਗਈ ਮੇਰੇ ਪੁੱਤ ਨੂੰ। ਇਹ ਮੇਰਾ ਜੋਨਾ ਕਾਕਾ ਏ। ਪਾਪਾ ਜੀ ਲੱਗੇ ਵੇ ਜੀ ਉਧਰ ਪ੍ਰਸਾਦਾ ਛਕਣ। ਤੁਸੀਂ ਕਿਆ ਕਰਦੇ ਤੇ ਫੋਨ ਕਿਆ ਲੈ ਕੇ ਆਉਣ ਨੂੰ ਕਹਿੰਦੇ, ਫੋਨ ਕਰਦੇ ਤੇ ਜਦ ਕਹਿੰਦੇ ਵੀ ਲੈ ਕੇ ਆਉਣਾ ਕਿਆ, ਦਵਾਈ ਕਾਹਦੀ ਕਹਿੰਦੇ?
ਸੁੱਸੀ ਲੱਗ ਗਈ ਕਣਕ ਨੂੰ।
ਹੈਂ?
ਕਣਕ ਨੂੰ ਸੁੱਸੀ ਲੱਗ ਗਈ।
ਹਾਂ, ਸੁੱਸੀ ਲੱਗੀ ਵੀ ਹੈ, ਇਹ ਗੱਲ ਠੀਕ ਹੈ, ਮੈਂ ਦੇਖੇ ਤੇ ਕਰ।
ਮੰਡੀ 'ਚ ਵੀ ਲੱਗ ਗਈ ਪਿਆ ਉੱਥੇ ਢੋਲ।
ਅੱਛਾ, ਉਰੇ ਵੀ ਲੱਗੀ ਵੀ ਹੈ, ਮੈਨੂੰ ਲੱਗਦਾ ਉਰੇ ਵੀ ਦੇਖੀ ਹੈ।
ਉਰੇ ਤਾਂ ਮੂਹਰੇ ਮੂਹਰੇ ਹੀ, ਮੈਂ ਵੀ ਢੋਲ ਖੋਲ ਕੇ ਦੇਖਿਆ ਤਾਂ, ਜਿੰਨੇ ਮੂਹਰੇ ਮੂਹਰੇ ਜਿੱਥੇ ਹਵਾ ਲੱਗਦੀ ਆ, ਹਾਂ, ਉਨੇ ਕੁ ਏਰੀਏ 'ਚ ਆ, ਬਾਕੀ ਵਿੱਚ ਤਾਂ ਮੈਂ ਇੱਕ ਪੀਣਾ ਕਰਾ ਵੀ ਲਿਆ ਉਹਦੇ ਜਿੱਥੇ ਢੋਲ 'ਚ ਤੇ।
ਸ਼ਾਇਦ।
ਤੁਸੀਂ ਕਿਹੜੇ ਢੋਲ ਦੀ ਗੱਲ, ਨਹੀਂ, ਕਿਹੜੇ ਢੋਲ ਦੀ ਗੱਲ ਕਰਦੇ ਤੁਸੀਂ? ਉਰੇ ਕਿਹੜੇ ਢੋਲ ਦੀ ਗੱਲ?
ਮੰਡੀ ਦੇ ਉਰੇ ਤੇ ਇਹੀ ਲੱਗਦਾ ਤਾ, ਮੈਂ ਉਰੇ ਨਹੀਂ ਦੇਖੀ।
ਮੈਨੂੰ ਲੱਗਿਆ ਦਾਣਾ ਜਾ ਉਰੇ ਮਾੜਾ ਜਿਹਾ ਘੁੰਮਦਾ ਉਦਾਂ।
ਉਹਦਾ ਮੂਹਰੇ ਇੱਕ ਅੱਧੀ ਗੋਲੀ ਰੱਖੋ ਜੀ, ਜਿੱਥੇ ਮਤਲਬ ਆਪਾਂ ਕਣਕ ਕੱਢਦੇ ਨਾ, ਉਹ ਏਰੀਏ ਦੇ ਵਿੱਚ ਮੂਹਰੇ ਮੂਹਰੇ, ਉਹ ਤੋਂ ਬਾਅਦ ਕਣਕ ਸਾਰੀ ਸਹੀ ਨਿਕਲਦੀ। ਮੈਂ ਇੱਕ ਪੀਣਾ ਕੱਢਾ ਲਿਆ ਉਹਦੇ ਚ ਤੇ।
ਮੀਂਹ ਜੇ ਕਰਕੇ ਥੋੜੇ ਪਿੱਛੇ ਜੇ ਪਏ ਤੇ ਮੀਂਹ ਕਾਫੀ ਜ਼ਿਆਦਾ, ਤਾਂ ਕਰਕੇ।
ਸਲਾਬ ਹੈ, ਸਲਾਬ ਕਰਕੇ ਉਹ ਲੱਗਦੀ।
ਤੁਸੀਂ ਤਾਂ ਕਹਿੰਦੇ ਵੀ ਦੁਕਾਨ ਪਰ ਜਾ ਕੇ ਫੋਨ ਕਰੀਂ।
ਹੋਰ ਕਿਆ ਦੁਕਾਨ ਪਰ ਫੋਨ ਕਰੀ ਵੀ।
ਇੱਕ ਤਾਂ ਲਿਆਉਣਾ ਗਠਿਆਂ ਦਾ ਕਣ, 200 ਗ੍ਰਾਮ, 200 ਗ੍ਰਾਮ ਕਣ ਗਠਿਆਂ ਦਾ।
ਗਠਿਆਂ ਦਾ ਕਣ।
ਗਠਿਆਂ ਦਾ ਖਾਣਾ, ਠੀਕ ਹੈ।
ਇੰਨੀ ਦੀ ਬੀਜ ਹੈ। ਤੇ ਬਾਕੀ ਇੱਕ ਧਨੀਏ ਦਾ ਪੈਕਟ, ਇੱਕ ਪਾਲਕ ਦਾ।
ਹਾਂਜੀ।
ਅੱਛਾ, ਧਨੀਆ ਪਾਲਕ ਜੀ।
ਇੱਕ ਇੱਕ ਚਾਰ ਚੀਜ਼ਾਂ ਹੋਆ, ਮੂਲੀਆਂ ਸ਼ਲਗਮਾਂ।
ਮੂਲੀਆਂ ਮਾਲੀਆਂ ਲੰਮ ਲੰਮ। ਮੂਲੀਆਂ ਸ਼ਲਗਮਾਂ ਹੋ ਗਈਆਂ, ਧਨੀਆ ਦਾ।
ਧਨੀਆ ਔਰ ਪਾਲਕ ਹੋ ਗਈ। ਪੰਜਵਾਂ ਹੋ ਗਿਆ ਪਿਆਜ਼ ਦਾ ਕੰਮ।
ਆਹੋ, ਮੇਥੀ ਮੂਥੀ ਵੀ ਬੀਜਣੀ, ਮੇਥੀ ਵੀ ਬੀਜ ਹੋ ਸਕਦੀ ਹੈ।
ਮੇਥੀ ਤੇ ਮੇਥੀ ਬੀਜ ਦੂੰਗੇ ਆਪਣੇ।
ਆਹ ਤਾਂ ਮੇਥੀ ਤਾਂ ਘਰਾਂ ਪਈ ਹੈ ਆਪਣੇ ਕੋਲ ਹਨਾ।
ਨਹੀਂ ਲਿਆਉਂਗੇ ਜਾਂ ਫਿਰ ਤੁਹਾਡੇ।
ਆਹੋ, ਇਹ ਵੀ ਹੈਗੀ ਹੈ। ਹਾਂਜੀ, ਇਹ ਉਹ ਤੇਰੇ ਵਾਸਤੇ ਸਾਗ, ਆਇਰਨ, ਪਾਲਕ, ਧਨੀਆ। ਕਿਆ ਲੱਗਿਆ ਕਰਨ ਨਾ, ਤੂੰ ਕਿਆ ਲੱਗਿਆ ਕਰਨ ਨਾ, ਤੂੰ ਕਿਆ ਕਰਨ ਲੱਗੇ, ਕਿਆ ਕਰਨ ਲੱਗੇ, ਕਿਆ ਐ ਤੇਰੇ ਕਿਆ ਕਿਆ ਕਹਿੰਦਾ, ਤੂੰ ਕਿਆ ਕਹਿੰਦਾ, ਇੱਕ ਜਗ੍ਹਾ ਤੇ ਕਿਆ ਕਹਿੰਦਾ, ਤੇਰੇ ਕਿਆ ਕਿਆ ਕਹਿੰਦਾ ਤੂੰ? ਹਾਂ।
ਆ ਤਾਂ ਇਹਦੇ ਦਸਤਾਨੇ 'ਚ ਤਾਰੇ ਵੀ ਹੁੰਦੇ ਨੇ, ਜਦ ਫਿਰ ਤਾਂ ਦਾੜੀ ਦੇ ਵਾਲ ਫੜ ਲੈਂਦੀ ਹੈ।
ਨਹੀਂ, ਉਹ ਗੱਲ ਨਹੀਂ, ਇਹਦੇ ਫਿਰ ਥੋੜੀ ਨੌ ਵਗੈਰਾ ਵੀ ਝੀਟਾ ਮਾਰ ਲੈਣੀ ਮੂੰਹ ਪਰ।
ਨਾ, ਉਹ ਲਿਆਉਂਦਾ ਇਹਨੂੰ ਇੱਕ ਪਿੱਲਰ ਜਾ।
ਸਫਾਈ ਕਰਤੇ ਸੀ ਅੱਜ ਸਾਰੀ।
ਹਾਂਜੀ।
ਫਾਰਮ ਦੀ ਸਫਾਈ ਕਰਤੇ ਸਾਰੇ।
ਅੰਦਰ ਤੇ ਵੈਰੀ ਗੁੱਡ। ਅੱਜ ਵੀ ਸੋਹਣਾ ਲੱਗੂ ਦੇਖਣ ਨੂੰ ਹਨਾ।
ਐਨ ਪੱਕਾ ਸਾਫ਼।
ਯਾਰ ਉਹਨੂੰ ਵੀ ਕਹਿਣਾ ਯਾਰ, ਟੈਂਕੀ ਉਹ ਨਹੀਂ ਲੈ ਕੇ ਆਉਂਦਾ। ਮੈਨੂੰ ਲੱਗਦਾ ਮੈਨੂੰ ਹੋਰ ਦੁਕਾਨ ਵਾਲੇ ਕੋਲ ਸੰਪਰਕ ਕਰਨਾ ਪੈਣਾ ਕਿਤੇ ਕਿਤੇ। ਤਿੰਨ ਚਾਰ ਵਾਰ ਫੋਨ ਕਰਕੇ ਕਹਿ ਰਿਹਾ ਵੀ ਲਿਆ ਦੇ ਟੈਂਕੀ, ਲਿਆ ਦੇ ਟੈਂਕੀ, ਲਿਆ ਦੇ ਟੈਂਕੀ। ਜਾਂ ਫਿਰ ਰੋਪੜ ਦੇ ਫਿਰ ਮੈਨੂੰ ਐਂ ਹੁੰਦਾ ਵੀ ਚੱਲ। ਹਾਂਜੀ ਜੀ, ਰਹਿ ਗਿਆ ਜੀ ਆਜ਼ਾਦੀ ਮਿੱਠੀ ਪੌੜੀ ਜੀ, ਇਹ ਮੇਰਾ ਜਿਉਣਾ ਪੁੱਤੇ ਜੀ, ਸਾਡਾ ਜਿਉਣਾ ਕਾਕਾ ਜੀ। ਹਾਂਜੀ, ਜਿਉਣਾ ਜੀ, ਇਹ ਜੀ ਮਿੱਠੀ ਬੋਰੀ ਜੀ, ਸਾਡਾ ਜਿਉਣਾ ਕਾਕਾ ਜੀ, ਮਿੱਠੀ ਬੋਰੀ ਜੀ, ਸੋਹਣਾ ਪੁੱਤੇ ਕਾਂ।
ਇੱਕ ਅੱਖ ਘੱਟ ਖੋਲਦੀ ਇੱਧਰਲੇ।
ਪੁੱਤੇ ਜੀ, ਉਹ ਚਾਨਣਾ ਪੈਂਦਾ ਨਾ ਸਾਹਮਣੇ ਤੇ।
ਨੰਨੀ ਓਏ ਨੰਨੂ।
ਚਾਚੇ।
ਨਾਨੂ।
ਚਾਚੇ, ਚਾਚੇ।
ਨਾਨੀ।
ਚਾਚੇ, ਚਾਚੇ।
ਨਾਨੂ, ਨਾਨੂ।
ਕਿਆ ਕਰਦੀ ਤੀ ਨਾਨੀ ਉੱਧਰ?
ਉਹ ਪਤਾ ਨਹੀਂ, ਮੈਨੂੰ ਲੱਗਦਾ ਵੀ ਜੈਸਮੀਨ ਵਾਲੇ ਉਹ ਲੱਗੇ ਵੇ ਸੀ ਕਰਨ।
ਅੱਛਾ।
ਜਿਹੜੀ ਉਹਨਾਂ ਨੇ ਕਿਹਾ ਵੀ ਦਵਾਈ ਬੂਟੀ ਜੀ ਦਾ ਕਰਨਾ ਪ੍ਰੋਸੈਸ।
ਅੱਛਾ, ਅੱਛਾ, ਅੱਛਾ। ਉਹ ਸੁਖਬੀਰ ਵੀ ਕੋਲ? ਸੁਖਬੀਰ, ਲੈ ਫੜ ਫਿਰ, ਮੈਂ ਵੀ ਜਾਣਾ ਹੈ।
ਉਹਨਾਂ ਨੇ ਮਧਾਣੀ ਮਧੂਣੀ ਲਾਈ ਵੀ ਮੈਨੂੰ ਲੱਗਦਾ, ਪਤਾ ਨਹੀਂ ਪ੍ਰਸਾਦੀ ਲੱਗੇ ਪਿਆ।
ਉਹ ਉਹਦੀ ਰੋਟੀ ਕਿਆ ਕਹਿੰਦੇ ਆਪਣੀ ਭਈ ਦੀ ਬੰਨਣੀ।
ਆਟਾ ਗੁੰਨਣ ਲੱਗੇ ਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਤੂੰ ਕਦੇ ਏਦਾਂ।
ਮਧਾਣੀ ਚੱਲਤ ਹੈ।
ਹਾਂ, ਇਹਦੇ ਚ ਪਾਣੀ ਪੈਣਾ ਤਾਂ ਹੋਰ ਤੂੰ ਗਾੜ੍ਹੀ ਗਾੜ੍ਹੀ ਜਿਹੀ ਪਾ ਲੈ ਗਿਆ।
ਮੈਂ ਤਾਂ ਫਿਰ ਅੱਧ ਰਿੜਕੀ ਦਾ ਛੰਨਾ ਮੂੰਹ ਨੂੰ ਲਾ ਲੈਂਦੇ, ਪੰਜਾਬ ਚ ਇਹੀ ਤਾਂ ਮੌਜ ਆ। ਅੱਧ ਰਿੜਕੀ ਭਾਈ ਆਪਾਂ ਨੇ ਪੀ ਲਈ ਹੁਣ।
ਮੂੰਹ ਨੂੰ ਲਾਇਆ ਨਹੀਂ।
ਹਾਂ।
ਚੱਲ ਕੋਈ ਨਾ।
ਛੇਤੀ ਮੁੜ ਆਇਓ।
ਕਿੱਥੇ ਤੇ?
ਜਾਂਦੇ ਆ ਜਿੱਥੇ, ਉੱਥੇ ਬਹਿ ਜਾਂਦੇ ਆ ਜਾ ਕੇ।
ਉਹ ਨਹੀਂ, ਸੁਣ ਮੇਰੀ ਗੱਲ, ਆ ਕੱਲ ਨਾ ਮੈਂ ਉਹਦੇ ਕੋਲ ਤੇ ਲੈ ਕੇ ਆਇਆ ਤਾ।
ਕਿਆ?
ਆਪਣੀ ਮਾਸੀ ਕੋਲ ਤੇ।
ਤੁਲਸੀ।
ਤੁਲਸੀ, ਹਾਂ, ਇਹਨਾਂ ਨੂੰ ਪਾਇਆ ਕਰੋ ਉਹਦੇ ਵਿੱਚ।
ਚਾਹ ਚੂਹ ਚ।
ਹਾਂ।
ਉਹੀ ਤਾਂ ਹੈ, ਇਹ ਤਾਂ ਵਧੀਆ ਰਹਿੰਦੀ ਹੈ, ਮੈਂ ਤਾਂ ਪੀ ਲੂੰਗੀ।
ਸਾਨੂੰ ਵੀ ਪਾ ਕੇ ਦੇ ਦਿਆ ਕਰ ਤੂੰ।
ਠੀਕ ਆ, ਬਸ ਸੰਦੀਪ ਆ ਜਸਮੀਨ।
ਨਾ ਨਾ, ਉਹਨਾਂ ਵਾਸਤੇ ਜ਼ਿਆਦਾ ਲਾਹੇਵੰਦ ਹੈ ਇਹ।
ਉਹੀ ਤਾਂ ਗੱਲ ਆ।
ਹਾਂ, ਹੁਣ ਮੈਂ ਸਮਝਾ ਦੂੰਗਾ ਉਹਨੂੰ ਕਿ ਤੁਸੀਂ ਪੀਣੀ ਹੈ ਇਹ।
ਹਾਂ।
ਵੀ ਇਹ ਸਮਝ ਲਓ ਦਵਾਈ ਹੈ ਬਸ।
ਦਵਾਈ ਆ, ਦਵਾਈ ਸਮਝ ਕੇ ਪੀਣੀ ਆ।
ਹਾਂ, ਹੈ ਤਾਂ।
ਵਧੀਆ, ਮੈਨੂੰ ਤਾਂ ਬਹੁਤ ਪਸੰਦ ਆ ਇਹ।
ਉੱਥੇ ਲੱਗੀ ਵੀ ਬਹੁਤ ਹੀ। ਮੈਂ ਕਿਹਾ ਤੁਲਸੀ ਨੂੰ ਥੋੜਾ, ਕਹਿੰਦੀ ਵੀਰ ਜੀ ਉਹ ਪਈ ਹੈ ਕਰੀ ਹੋਈ ਆਪਣਾ ਵੀ ਸੁਕਾਈ ਪਈ ਹੈ।
ਹਾਂ।
ਚੱਲ ਮਹਾਂ ਵੀ ਜੇ ਸੁਕਾਈ ਪਈ ਹੈ ਲੈ ਆਪਾਂ ਦੇ ਦੇ।
ਉੱਥੇ ਤਾਂ ਬੀਜ ਗਾਹਾਂ ਗਾਹਾਂ ਗਿਰ ਗਿਰ ਕੇ ਹੀ ਹੋਈ ਜਾਂਦੇ।
ਨਾ ਨਾ, ਠੀਕ ਹੈ, ਜਿਹੜੀ ਚੀਜ਼ ਲੋੜ ਅਨੁਸਾਰ ਸਰੀਰ ਨੂੰ ਚਾਹੀਦੀ ਹੈ, ਮਿਲਣੀ ਚਾਹੀਦੀ ਹੈ। ਇਹ ਚੀਜ਼ਾਂ ਤੱਤ ਆ ਜਿਹੜੇ ਵਧੀਆ ਤੱਤ ਨੇ ਇਹ ਸਾਰੇ।
ਇਹ ਜਾਂ ਕੋਈ ਪ੍ਰੋਬਲਮ ਪੈਂਦੀ ਨਾ ਸਰੀਰ ਨੂੰ, ਫੇਰ ਆਪਾਂ ਦੇਖਦੇ ਆ ਚੀਜ਼ਾਂ ਨੂੰ।
ਘਾਟ ਹੋ ਜਾਂਦੀ ਹੈ।
ਇਹ ਖੰਘ ਵਗੈਰਾ ਤੇ ਬਹੁਤ ਵਧੀਆ ਰਹਿੰਦੀ ਹੈ ਕਿ ਅਸਲ ਵਿੱਚ ਖੰਘ ਖੁੰਘ ਤੇ ਜ਼ਿਆਦਾਤਰ ਇਹ ਖੰਘ ਦੀ ਦਵਾਈ ਹੈ ਇੱਕ ਲੇਖੇ।
ਠੀਕ ਹੈ ਜੀ।
ਰਾਤ ਦਾ, ਕੱਲ ਦਾ ਬਾਰਿਸ਼ ਵਾਲਾ ਪਾਣੀ ਪਿਆ, ਉਹ ਪਾਣੀ ਵਿੱਕੀ ਪਹਿਲਾਂ ਧੋਏ ਲੈ ਇਹਨੂੰ ਮਾੜਾ ਜਿਹਾ ਬਾਹਰ ਤੇ, ਪਤਾ ਨਹੀਂ ਅੰਦਰਲੇ ਪਾਸੇ ਗੰਦ ਹੈ ਇਹਦੇ।
ਕਿਹਦੇ?
ਇਹਦੇ।
ਇਹਦੇ ਉੱਪਰ ਡੱਬੇ ਦੇ?
ਹਾਂ, ਬਾਹਰਲੇ ਪਾਸੇ ਹੀ ਹੈ।
ਨਾ ਨਾ।
ਹਾਂ, ਗੰਦ ਜਾ।
ਪਾਣੀ ਮਾਰ ਕੇ ਲਿਆ ਮੈਂ ਸਾਬਣ ਦਾ ਜਮਿਆ ਉੱਪਰ।
ਕਹਿੰਦਾ ਕਿਹਾ ਮੈਂ ਜਿਹੜੇ ਡੱਬੇ 'ਚ ਪਾਣੀ ਲੱਗਿਆ ਹੋਇਆ ਹੁਣ ਉਹਦੀ ਗੱਲ
ਇਹ ਤਾਂ ਬਾਹਰਲੇ ਪਾਸੇ, ਇਹ ਤਾਂ ਢੱਕਣ ਬੰਦ ਪਿਆ ਤਾ।
ਇਹ ਪਾਉਂਗਾ ਜੀ ਪਾਣੀ ਬੈਟਰੀ 'ਚ।
ਬੈਟਰੀਆਂ
ਇਹ ਤੂੰ ਫਿਰ ਇੱਕ ਪਾਸੇ ਕੋਹ ਤਾਂ ਗਲਤ ਕਰ ਲਿਆ, ਪਾਣੀ ਨੂੰ ਹਿਲਾਈ ਜਾਂਦਾ ਤੂੰ ਤਾਂ ਫਿਰ ਜਾਂ ਤਾਂ ਜੇ ਥੱਲੇ।
ਇਹ ਤਾਂ ਸਾਫ਼ ਪਿਆ ਪਾਣੀ।
ਫਿਰ ਸਲੋ ਸਲੋ ਕਾਹਤੇ ਚੱਕਦਾ, ਫਿਰ ਚੱਕ ਕੇ ਫੜੇ ਦੀ ਫੜ ਪਰੇ ਮਾਰ।
ਮੈਂ ਤਾਂ ਇੱਕ ਸਾਈਡ ਨੂੰ ਕਰਦਾ ਉਹਨੂੰ।
ਹੁਣ ਉੱਪਰ ਪਾ ਵੀ ਨਹੀਂ, ਮੈਂ ਕਹਿੰਦਾ ਜੇ ਥੋੜਾ ਬਹੁਤਾ ਘੱਟ ਲੱਗਿਆ ਤੈਨੂੰ। ਇਹਨੂੰ ਭਰੀ ਰਹਿਣ ਦੀ, ਇੱਥੇ ਆ ਟੱਬੂ ਜਿਹਾ ਭਰੇ ਲੈ ਜੀ।
ਬਾਈ 5 ਲੀਟਰ ਹੋਣਾ ਮੈਨੂੰ ਲੱਗਦਾ, 5 ਵੀ ਨਹੀਂ ਹੋਣਾ ਪੂਰਾ।
ਨਾ ਨਾ, 5 ਤੇ ਤਾਂ ਵੱਧ ਹੋਊਗਾ ਯਾਰ।
ਆ 1.5 ਲੀਟਰ ਦਾ ਹੋਊਗਾ ਡੱਬਾ।
ਆ 5 ਲੀਟਰ ਦਾ ਉਹੀ ਪਤਾ ਲੱਗ ਜਾਣਾ ਤੈਨੂੰ, ਡੇਢ ਦਾ ਕੀ ਮਤਲਬ ਹੈ? ਆ ਹੈ ਹੀ 5 ਲੀਟਰ ਦੀ ਆ ਜੁਗਾੜ ਆ ਜਿਹੜਾ। ਲਓ ਜੀ, ਧੁੱਪ ਨਿਕਲ ਆਈ ਬਾਬੇ ਨਾਨਕ ਦੀ ਕਿਰਪਾ ਦੇ ਨਾਲ। ਤੇ ਹੁਣ ਦੇਖਦੇ ਹਾਂ ਅੱਗੇ ਵੀ ਕਿੱਦਾਂ ਇੱਕ ਦੋ ਦਿਨਾਂ 'ਚ ਮਸ਼ੀਨ ਚੱਲੂ ਕਿ ਨਹੀਂ। ਜੈਸਮੀਨ ਵੀ ਵਾਕਿੰਗ ਲੱਗੀ ਵੀ ਆ ਕਰਨ
ਉੱਠ ਖੜੀ ਮੈਂ ਵੀ ਅੱਜ।
ਧੁੱਪ ਦੇ ਵਿੱਚ ਬਾਬਿਆਂ ਦਾ ਨਾਮ ਲੈ ਕੇ ਉੱਠਣਾ ਹੀ ਪੈਂਦਾ ਫਿਰ। ਜੇ ਆਪਾਂ ਘੁੰਮੂਗੇ ਫਿਰੂਗੇ ਤਾਂ ਥੋੜਾ ਜਿਹਾ ਕੁ ਹੋਊਗਾ।
ਨਹੀਂ ਹੈਗਾ ਜਿਹੜੀ।
ਤੇ ਅੱਜ ਇੱਕ ਹੋਰ ਚੀਜ਼ ਦੇਖਣ ਨੂੰ ਮਿਲਦੀ ਆ ਵੀ ਆਪਾਂ ਕੱਲ ਮੀਂਹ ਪੈ ਕੇ ਹਟਿਆ, ਆਸਮਾਨ ਦੇਖ ਕਿੰਨਾ ਨੀਲਾ ਹੋਇਆ ਵਾ, ਐਨ ਫੁੱਲ ਵਧੀਆ ਆਸਮਾਨ ਨੀਲਾ।
ਹੁਣ ਇਹ ਸੁੱਕੂਗੀਆਂ ਕਿੰਨੇ ਦਿਨਾਂ ਤੱਕ ਜੀ ਫਸਲਾਂ ਆਪਣੀਆਂ?
ਪੁੱਤ, ਜਿੱਕਣਾ ਅੱਜ ਦੀ ਧੁੱਪ ਐਨ ਗੱਡ ਕੇ ਪੈ ਗਈ, ਕੱਲ੍ਹ ਦੀ ਧੁੱਪ, ਖੜੀਆਂ ਫਸਲਾਂ ਸੁੱਕ ਜਾਂਦੀਆਂ। ਧਰਤੀ ਦੇ ਵਿੱਚ ਚੱਕਰ ਇਹ ਹੁੰਦਾ ਵੀ ਧਰਤੀ ਥੱਲੇ ਗਿੱਲੀ ਰਹਿ ਜਾਂਦੀ ਹੈ, ਜਿਹਦੇ ਵਿੱਚ ਮਸ਼ੀਨ ਨੇ ਚੱਲਣਾ। ਉਹ ਮਸ਼ੀਨ ਨੂੰ ਔਖੀ ਹੁੰਦੀ ਚੱਲਣ ਲੱਗੀ ਉਹ।
3-4 ਦਿਨ ਰੱਬ
ਦੋ ਦਿਨ, ਜਿੱਕਣਾ ਅੱਜ ਦੀ ਦਿਹਾੜੀ ਧੁੱਪ ਗੱਡ ਕੇ ਪੈ ਗਈ, ਕੱਲ੍ਹ ਨੂੰ ਕਿਤੇ ਕਿਤੇ ਮਸ਼ੀਨ ਚੱਲ ਪੈਣੀ ਹੈ, ਜਿਹੜੇ ਖੇਤ ਮਤਲਬ ਰੇਤਲੇ ਆ।
ਹਾਂ, ਸਮਝ ਗਈ।
ਹਾਂ, ਤੇ ਕੱਲ੍ਹ ਤੇ ਬਾਅਦ ਵਿੱਚ ਪਰਸੋਂ ਪੁਰਸੋਂ ਨੂੰ ਚੱਲ ਪੈਣੀ ਆ ਥਵਾਰ ਕੇ ਐਨ ਵਧੀਆ, ਬਾਕੀ ਲੋਟ ਹੋ ਜੂ ਕਹਾਣੀ। ਅੱਜ ਤਾਂ ਧੁੱਪ ਲੱਗਣੀ ਓ ਲੱਗਣੀ ਹੈ ਪੱਕੀ।
ਚੁੱਲ੍ਹਾ ਵੀ ਵਿਚਾਰਾ ਮੀਂਹ 'ਚ।
ਚੱਲ ਕੋਈ ਗੱਲ ਨਹੀਂ, ਹੁਣ ਇਹਦੀ ਉਹ ਕਰਨੀ ਆਪਾਂ ਨੇ ਹੁਣ ਮੋਡੀਫਾਈ ਕਰ ਦੇਣਾ। ਤੇ ਆਹ ਕੁਰਸੀ ਮੈਂ ਸੁਕਾਉਣ ਨੂੰ ਰੱਖੀ ਵੀ ਸੀਗੀ ਜੀ, ਇਹ ਵਿਚਾਰੀ ਗਿੱਲੀ ਹੋ ਰਹੀ ਹੈ, ਕੋਈ ਗੱਲ ਨਹੀਂ, ਇਹਦੀ ਵੀ ਸੈਟਿੰਗ ਕਰ ਦੇਣੀ। ਹਾਂ, ਕਿਆ ਦੇਖਦੀ ਐ? ਹਾਂ, ਲੈ ਫੜੋ ਅਸੀਂ ਵਧਾਈਆਂ ਵਾਲਾ ਡੱਬਾ।
ਅੱਛਾ।
ਬੁਲਾ ਸਤਿ ਸ੍ਰੀ ਅਕਾਲ। ਤੈਨੂੰ ਮੋਟਰਸਾਈਕਲ ਦੀ ਆਵਾਜ਼ ਹੋਰ ਤਰ੍ਹਾਂ ਦੀ ਲੱਗੀ ਹੈ?
ਹਾਂ।
ਵੀ ਕੋਈ ਹੋਰ ਹੀ ਆ ਗਿਆ ਕੋਈ, ਹੈਂ?
ਹਾਂ।
ਪੈਰੀਂ ਪੈਣਾ। ਹਾਂ।
ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਜੀ। ਅੰਦਰ ਵੜ ਜਾਵਾਂ ਕਿ ਰਹਿਣ ਦੇਵਾਂ?
ਵੜ ਜਾ।
ਅੱਛਾ। ਮਹਾਂ ਸ਼ਾਇਦ ਕੋਈ ਸ਼ਗਨ ਨਾ ਕਰਨਾ ਹੋਵੇ, ਕੁਛ ਨਹੀਂ ਪਤਾ ਹੁੰਦਾ। ਉਹ ਖੜੀ ਕਾਹਤੇ ਆ? ਚੱਲ ਬਾਬਿਆਂ ਨੂੰ। ਵਾਹਿਗੁਰੂ ਸੱਚਾ ਪਾਤਸ਼ਾਹ, ਕਰੀਂ ਕਿਰਪਾ, ਰੱਖੀਂ ਚੜ੍ਹਦੀ ਕਲਾ 'ਚ ਸਾਰਿਆਂ ਨੂੰ। ਗਾਣੇ ਸ਼ਾਣੇ ਚੱਲਦੇ ਜੀ ਅੰਦਰ। ਲਓ ਜੀ, ਜਿਹੜਾ ਮਾਂ ਦੇ ਕੋਲ ਬੈਠ ਕੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਨੀਆਂ ਹੁੰਦੀਆਂ ਨੇ, ਉਹ ਆਪਾਂ ਕਿਸੇ ਕੋਲ ਨਹੀਂ ਕਰ ਸਕਦੇ, ਉਹ ਮਾਂ ਹੀ ਸਮਝ ਸਕਦੀ ਹੈ। ਇਹ ਵੱਡੀ ਗੱਲ ਹੈ। ਮਾਂ ਹੋ ਗਈ, ਮਾਸੀ ਹੋ ਗਈ, ਹੈ ਨਾ, ਵੀ ਇੱਥੇ ਆਪਾਂ ਆਪਣੇ ਜੋ ਦਿਲ ਵਿੱਚ ਹੁੰਦਾ, ਰੋਣਾ ਵੀ ਰੋ ਸਕਦੇ ਹਾਂ, ਹਾਸੀ ਵਾਲੀਆਂ ਗੱਲਾਂ ਵੀ, ਕੋਈ ਦੁੱਖ ਤਕਲੀਫਾਂ ਵੀ ਦੱਸੇ ਤੇ ਨਾ, ਉਹ ਹਲਕੀਆਂ ਹੋ ਜਾਂਦੀਆਂ ਹੈ। ਇਹ ਮੇਰੀ ਲਾਈਫ ਦਾ ਐਕਸਪੀਰੀਅੰਸ ਆ। ਤੁਹਾਡੀ ਲਾਈਫ ਦੇ ਵਿੱਚ ਇੱਦਾਂ ਹੈ, ਨਹੀਂ ਹੈ, ਇਹ ਤੁਹਾਨੂੰ ਪਤਾ ਹੋਊਗਾ। ਹੋਰ ਫਿਰ ਮਾਸੀ, ਕਿੱਦਾਂ ਫਿਰ?
ਠੀਕ ਹੈ ਪੁੱਤ।
ਠੀਕ ਹੈ?
ਹਾਂ।
ਸਰੀਰ ਪਹਿਲਾਂ ਨਾਲ, ਮੈਨੂੰ ਜਦ ਭੋਗ ਨੂੰ ਆਇਆ ਤਾਂ ਜਦ ਨਾਲ ਤੇ ਸਰੀਰ ਠੀਕ ਲੱਗਦਾ ਤੇਰਾ।
ਹਾਂ, ਠੀਕ।
ਕਾਇਮ ਹੈ ਨਾ? ਜਦ ਟੈਨਸ਼ਨ ਤੀ ਥੋੜ੍ਹੀ ਜਿਹੀ ਕਾ।
ਹਾਂ, ਟੈਨਸ਼ਨ ਤੀ ਮੈਨੂੰ।
ਉਹ ਟੈਨਸ਼ਨ ਕਰਕੇ ਫਿਰ ਥੋੜ੍ਹਾ ਜਿਹਾ ਕਾਇ ਹੋ ਜਾਂਦਾ, ਫਿਰ ਥੋੜ੍ਹਾ ਜਿਹਾ ਮਾਸੀ ਦਾ BP ਵੀ ਤੇ ਮਾਸੀ ਦਾ ਫਿਰ ਸ਼ੂਗਰ, ਜਦ ਦੋ ਚੀਜ਼ਾਂ ਵੱਧ ਜਾਂਦੀਆਂ, ਫਿਰ ਤਕਰੀਬਨ ਸਰੀਰ ਨੂੰ ਫਿਰ ਥੋੜ੍ਹਾ ਜਿਹਾ ਕਸ਼ਟ ਹੁੰਦਾ ਹੀ ਆ।
ਬਸ।
ਹੈ ਨਾ? ਜਦ ਸਾਰਾ ਪ੍ਰੋਗਰਾਮ ਵਧੀਆ ਢੰਗ ਨਾਲ ਨਿਬੜ ਗਿਆ ਐਨ, ਫਿਰ ਥੋੜ੍ਹਾ ਜਿਹਾ ਸਟ੍ਰੈਸ ਬੰਦਾ ਫਰੀ ਹੋਇਆ, ਸਰੀਰ ਵੀ ਥੋੜ੍ਹਾ ਜਿਹਾ ਤੰਦਰੁਸਤ ਹੋ ਜਾਂਦਾ।
ਬਸ।
ਹੈ ਨਾ?
ਪੂਰਨਮਾਸੀ ਨੂੰ ਜਾਈ ਮੈਂ।
ਅੱਛਾ, ਅੱਛਾ, ਅੱਛਾ।
ਹਾਂ।
ਪਾਣੀ ਦਾ ਘੁੱਟ ਲਿਆ ਦਿੰਦੀ ਪਹਿਲਾਂ ਪੁੱਤ। ਮੈਂ ਤਾਂ ਮਠਿਆਈ ਖਾਣੀ ਨਹੀਂ ਸੀ ਹੈਗੀ, ਤੂੰ ਮਠਿਆਈ ਲਿਆਈ।
ਇੱਕ ਖਾ ਲੈ।
ਇਹ ਮੈਂ ਜਨ ਅੱਛਾ।
ਹਾਂ।
ਮੂੰਹ ਮਿੱਠਾ ਕਰ ਲਓ ਹੈ।
ਹਾਂ।
ਚੱਲ ਕੋਈ ਨੀ, ਕਰ ਲਓ।
ਮਿੱਠਾ ਮੂੰਹ ਕਰਦੇ। ਇਹ ਬਾਬੇ ਨੂੰ ਭੋਗ ਅੱਜ ਲਾਇਆ ਮੈਂ।
ਫਿਰ ਮੇਰੀ ਗੱਲ ਸੁਣ।
ਹਾਂ।
ਬਾਬੇ ਨੂੰ ਭੋਗ ਨਹੀਂ ਲਾਉਣਾ। ਦੇਖ, ਇਹ ਮੇਰੀ ਸ਼ਰਧਾ ਸੀ ਵੀ ਮੈਂ ਮਾਸੀ ਵਾਸਤੇ ਲੈ ਕੇ ਆਇਆ ਇਹ। ਬਾਬਿਆਂ ਵਾਸਤੇ ਮੈਂ ਲੈ ਕੇ ਨਹੀਂ ਤਾਂ ਆਇਆ ਹੈਗਾ। ਬਾਬਿਆਂ ਵਾਸਤੇ ਸਪੈਸ਼ਲ ਆਊਗਾ। ਨਹੀਂ, ਨਹੀਂ, ਉਹ ਸਪੈਸ਼ਲ ਆਊਗਾ ਉਹ।
ਮੰਮੀ ਨੇ ਲਾਤੇ ਚ ਭੋਗ।
ਹਾਂ, ਨਹੀਂ, ਚੱਲ ਕੋਈ ਨਹੀਂ, ਉਹ ਗੱਲ ਵੱਖ, ਉਹ ਗੱਲ ਵੱਖ ਹੈ, ਪਰ ਬਾਬਿਆਂ ਵਾਸਤੇ। ਹੈਂ?
ਇੱਕ ਖਾ
ਖਾ ਲੈਣਾ ਮੈਂ, ਖਾ ਲੈਣਾ, ਖਾ ਲੈਣਾ। ਭੋਗ ਵਾਲਾ ਖਾ ਲੈਣਾ।
ਪਾਣੀ ਮੰਗਿਆ ਇਹਨੇ।
ਮੈਂ ਪਹਿਲਾਂ ਦੁੱਧ ਰੱਖ।
ਹਾਂ, ਮੈਂ ਬਾਬਿਆਂ ਵਾਸਤੇ ਹੁਣ ਮੈਂ ਤੈਨੂੰ ਫਿਰ ਐਦਾਂ ਕਰੂੰਗਾ, ਜਾਂ ਵਾਪਸੀ ਚ ਅਸੀਂ ਆਉਂਗੇ ਹੁਣ, ਜਿੱਥੇ ਜਾਣਾ ਅਮਰੀਕਾ ਵਾਲੇ ਬਾਈ ਨੇ।
ਇਹ ਆਈ ਠੀਕ ਆ।
ਆਉਂਦੇ ਨਹੀਂ, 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 ਨਾ, ਉਹ ਮੈਂ ਬਾਬਿਆਂ ਵਾਸਤੇ ਸਪੈਸ਼ਲ ਲੈ ਕੇ ਆਉਂਗਾ, ਮੇਰੀ ਗਲਤੀ ਆ ਉਹ। ਇਹ ਮੈਂ ਤੇਰੇ ਵਾਸਤੇ ਲੈ ਕੇ ਆਇਆ ਥਾ। ਉਹ ਤੇਰਾ ਹੀ ਹੈ, ਬਾਬਿਆਂ ਦਾ ਵਾਲਾ ਨਹੀਂ ਹੈ, ਬਾਬਿਆਂ ਵਾਲਾ ਹੋਰ ਆਊਗਾ ਸਪੈਸ਼ਲ।
ਮੈਂ ਬਾਬੇ ਨੂੰ ਭੋਗ ਲਾਉਂਦੀ ਆ।
ਠੀਕ ਹੈ, ਵਧੀਆ ਗੱਲ ਹੈ।
ਹਾਂ ਬਈ।
ਅਸੀਂ ਨਹੀਂ ਲਾਉਂਦੇ ਫਿਰ ਸਵੇਰੇ ਵੀ ਰੋਟੀ ਦਾ ਭੋਗ ਲੱਗਦਾ ਘਰਾਂ, ਸ਼ਾਮ ਨੂੰ ਵੀ ਰੋਟੀ ਦਾ ਭੋਗ ਲੱਗਦਾ। ਕੋਈ ਊਂ ਦਿਨ ਦੇ ਵਿੱਚ ਅਸੀਂ ਊਂ ਖਾਣ ਪੀਣ ਨੂੰ ਕੋਈ ਚੀਜ਼ ਬਣਾ ਲਈਏ ਤਾਂ ਵੀ ਬਾਬਿਆਂ ਵਾਸਤੇ ਨਿਕਲਦੀ ਹੈ। ਠੀਕ ਨਹੀਂ ਹੈਗਾ?
ਹਾਂ।
ਜੇ ਤੂੰ ਲਾਉਂਦੀ ਆ ਇੱਕਣੀ ਤੇਰੀ ਬੜੀ ਭੈਣ ਸਾਨੂੰ ਸਿਖਾ ਕੇ ਗਈ ਵੀ ਸੀ।
ਹਾਂ।
ਆਹੀ ਫਰਕ ਹੈ।
ਹਾਂ।
ਹਾਂ, ਕਹਿੰਦੀ ਆ। ਉਹ ਆ ਪੱਕੇ ਕਰੇ ਵੇ ਆ।
ਪੱਕੇ ਕਰੇ ਵੇ ਆ। ਹਾਂ।
ਇਹ ਗੱਲ ਮੈਂ ਮੰਨਦਾ ਤੁਹਾਡੀ, ਪੱਕੇ ਕਰੇ ਵੇ।
ਪੱਕੇ ਆ।
ਹੁਣ ਫਿਰ ਤੇਰਾ ਆਪਾਂ ਦੋਨੇ ਜਣਿਆਂ ਨੇ ਚਾਹ ਬਰਾਬਰ ਬਰਾਬਰ ਪੀਣੀ ਅੱਧੀ ਅੱਧੀ। ਲਿਆ ਦੇ ਵੀ ਕੱਪ। ਮੈਨੂੰ ਜਿਹੜਾ ਤੇ ਕੂੜੇ ਗਲਾਸ ਮੈਨੂੰ ਦੇ ਦੇ, ਇੱਥੇ ਹੀ ਰੱਖ ਦੇ, ਲਿਆ, ਇੱਥੇ ਰੱਖ ਦੇ ਗਲਾਸ ਇਹ। ਠੀਕ ਹੈ।
ਥੋੜੀ
ਉਹ ਮੇਰੀ ਆ, ਉਹ ਮੇਰਾ ਜੂਠਾ ਮੇਰਾ ਉਹ। ਤੈਨੂੰ ਥੋੜੀ ਦਊਂਗਾ ਲੈ।
ਬਸ।
ਅੱਛਾ, ਠੀਕ ਹੈ, ਕੋਈ ਗੱਲ ਨਹੀਂ, ਆਇਆ ਤਾਂ ਪਹਿਲਾਂ ਚੱਲ ਤੁਸੀਂ ਭਾਈ ਸੱਸ ਦੀ ਆਪਣੀ ਦੀ ਸੇਵਾ ਕਰਦੇ ਹੈਂ।
ਤੁਹਾਨੂੰ ਕੰਪਨੀ ਦੇ।
ਕੰਪਨੀ ਦਾ ਬਣਦੀ ਆ ਮੇਰੀ ਮਾਂ ਇਹ। ਲੈ, ਲੈ, ਪਰ ਨੂੰ ਕਦੇ ਜਾਂਦਾ?
ਮੈਂ ਮੰਮੀ ਨਾਲ ਲੱਗੇ ਹੋਇਆ।
ਮੰਮੀ ਕਾ ਤਾਂ ਗੱਲਾਂ ਹੋ ਲੀਆਂ, ਹੁਣ ਤੂੰ ਦੱਸ ਵੀ ਮਾਸੀ ਨੂੰ ਲੈ ਕੇ ਕਾਹਤੋਂ ਨਹੀਂ ਆਉਂਦਾ ਉੱਥੇ ਨੂੰ ਘਰ ਨੂੰ? ਇਹ ਵਿਚਾਰੀ ਮੈਨੂੰ ਕਹਿੰਦੀ ਮੈਂ ਬਹੁਤ ਵਾਰ ਕਹਿ ਲਿਆ ਇਹਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂ।
ਮੰਮੀ ਨੂੰ ਮੈਂ ਤਾਂ ਬਹੁਤ ਵਾਰ ਕਹਿ ਲਿਆ ਵੀ ਚੱਲ।
ਆਹੋ।
ਹਾਂ, ਦੱਸ
ਕਹਿ ਤੇ।
ਹਾਂ।
ਦੱਸ ਹੁਣ।
ਆਹੋ।
ਆਹੋ, ਤੇਰੇ ਕਹਿੰਦੇ ਨੇਤਰ ਨੂੰ ਪਤਾ ਬਾਈ।
ਸਾਰਾ ਕੁਝ ਹੀ ਪਤਾ ਨੇਤਰ ਨੂੰ।
ਹਾਂ।
ਹੁਣ ਦੱਸ ਕਦ ਜਾਣਾ, ਹੁਣ ਪੁੱਛ ਲੈ ਹੁਣ।
ਮੈਂ ਤਾਂ ਆਪ ਕਹਿੰਦਾ ਭਾਈ।
ਮੈਂ
ਤਾਂ ਜਾ ਹੁਣ ਮੇਰੇ ਕੋਲ ਆਉਣਾ, ਹਫ਼ਤਾ ਲਾਉਣਾ ਤੈਂ।
ਹਾਂ।
ਆ ਗਿਆ ਹੁੰਦਾ।
ਹਫ਼ਤਾ। ਮੂੰਹ ਆਇਓ ਰਹਿ ਗਿਆ।
ਨਹੀਂ, ਤੇਰੇ ਕਿਹੜੀ ਬੇਲਣ ਚ ਬਾਂਹ ਆਈ ਹੋਈ ਹੈ ਉਰੇ ਵੀ ਮੈਂ ਨਿਕਲਦੀ ਨਹੀਂ ਹੈਗੀ ਉਰੇ ਤਾਂ। ਹੈਂ? ਬਾਬਿਆਂ ਦੀ ਤੇਰੀ ਫੋਟੋ ਚੱਕ ਲੈ ਜਾਣੀ ਆਪਾਂ ਨੇ ਨਾਲ ਉੱਥੇ ਨੂੰ।
ਆਹੋ।
ਆਹੋ, ਠੀਕ ਹੈ ਫਿਰ।
ਪਾਠ ਕਰੀ ਜਾਈਂ ਉੱਥੇ ਬੈਠੀ, ਆਰਾਮ ਕਰ। ਚਾਰ ਦਿਨ ਸਾਡੇ ਘਰ ਵੀ ਗੁਜ਼ਾਰ ਲੈ, ਐ ਨਾ ਕਹਿ ਤੈਨੂੰ ਮਾਂ ਨਹੀਂ ਮੰਨਿਆ ਉਹਨਾਂ ਨੇ।
ਹਾਂ, ਮਾਂ ਮੰਨਿਆ ਬਾ।
ਫਿਰ ਸਾਡਾ ਹੱਕ ਨਹੀਂ ਹੈ ਕੁਛ, ਮੈਨੂੰ ਇਹ ਦੱਸ ਪਹਿਲਾਂ। ਅਸੀਂ ਵੀ ਤਾਂ ਤੇਰੇ ਪਿਆਰ ਦੇ ਭੁੱਖੇ ਹਾਂ, ਸਾਡੀ ਭੁੱਖ ਕੌਣ ਪੂਰੀ ਕਰੂਗਾ?
ਮੈਂ ਕਰੂੰਗੀ।
ਹਾਂ, ਫਿਰ ਠੀਕ ਹੈ। ਫਿਰ ਕਿੰਨੇ ਦਿਨ, ਕਿੰਨੇ ਦਿਨ? 15 ਦਿਨ ਹੋ ਗਏ, ਮਹੀਨਾ?
ਇਹ ਹਫ਼ਤਾ ਹੀ ਲਾਉਂਗੀ।
ਚੱਲ।
ਮੈਨੂੰ ਪਤਾ ਹੁਣ ਇਹਨੂੰ ਘੇਰਨਾ ਕਿੱਧਰ ਨੂੰ ਹੈ। ਹੈਂ? ਚਲ ਹੁਣ ਹਫ਼ਤੇ ਵਾਸਤੇ ਭਾਈ ਮਾਸੀ ਨੇ ਵਾਅਦਾ ਕਰਤਾ, ਤੁਹਾਨੂੰ ਹੁਣ ਸਾਰਿਆਂ ਨੂੰ ਪਤਾ। ਤੇ ਉਹਦੇ ਵਿੱਚ ਨੂੰ ਤੈਨੂੰ ਮੈਂ ਕਿਤੇ ਮੱਥਾ ਟਿਕਾ ਲਿਆਉਂਗਾ। ਪਤਾ ਤੁਰਨਾ ਘੱਟ ਆ, ਚੱਕਰ ਇਹ ਆ ਨਾ।
ਤੁਰ ਨਹੀਂ ਹੁੰਦਾ ਮੇਰੇ ਕੋਲ।
ਹਾਂ।
ਮੈਨੂੰ ਪੌੜੀਆਂ ਦੀ ਸੋਚ ਆ।
ਕਿਹੜੀਆਂ ਪੌੜੀਆਂ? ਉੱਪਰ ਇੱਕ ਵਾਰ ਜੇ ਚੜ੍ਹ ਗਈ, ਮੁੜ ਕੇ ਥੱਲੇ ਤੈਨੂੰ ਤਾਰਨਾ ਕਦ ਆਪਾਂ ਨੇ? 8 ਦਿਨ, 15 ਦਿਨ ਬਾਅਦ। ਹੁਣ ਨਹੀਂ, ਪੌੜੀ ਨੇ ਰੈਂਪ ਵੀ ਬਣਾਤਾ ਆਪਾਂ ਨੇ, ਪਰਲੇ ਪਾਸੇ ਰੈਂਪ ਨਹੀਂ ਬਣਿਆ ਵਾ?
ਆ।
ਦੂਏ ਪਾਸੇ ਵੀ ਹੋ ਗਿਆ ਰਸਤਾ।
ਹਾਂ।
ਹੁਣ ਸਕੂਟਰੀ ਪਰ ਸਿੱਧੇ ਹੀ ਤੈਨੂੰ ਉੱਪਰ ਛੱਡ ਦੇਣਾ ਮੋਟਰਸਾਈਕਲ।
ਨਾ, ਸਿੱਧੇ ਮੋਟਰ ਸਕੂਟਰੀ ਉੱਪਰ ਚਲੀ ਜਾਂਦੀ ਹੈ।
ਸਿੱਧਾ ਹੀ ਉੱਪਰ।
ਸਿੱਧੀ ਉੱਪਰ ਕੋਠੇ ਪਰ ਸਕੂਟਰੀ।
ਲੋੜ ਹੀ ਨਹੀਂ ਕਿਸੇ ਟੈਨਸ਼ਨ ਲੈਣੇ ਦੀ।
ਹੁਣ ਮੈਨੂੰ ਮਹਿਸੂਸ ਹੋ ਰਿਹਾ ਵੀ ਥੋੜਾ ਜਿਹਾ ਕਿ ਮੈਂ ਹੋਰ ਚੌੜਾ ਬਣਾਉਂਦਾ, ਗੱਡੀ ਵੀ ਚਲੇ ਜਾ ਕਰਨੀ ਦੇ ਉੱਪਰ। ਚੌੜਾ ਬਣਾਉਣਾ ਚਾਹੀਦਾ ਥੋੜਾ ਜਿਹਾ ਮੈਨੂੰ ਹੋਰ।
ਆਹੋ।
ਆਹੋ।
ਮਾਸੀ।
ਆਏ ਸਕੂਟਰੀ ਠੀਕ ਆ।
ਸਕੂਟਰੀ ਚਲੇ ਜਾਂਦੀ ਉੱਪਰ।
ਹਾਂ, ਬਸ।
ਕਰਨ ਸਾਈਕਲ ਲੈ ਜਾਂਦਾ, ਅਸੀਂ ਮੋਟਰਸਾਈਕਲ ਲੈ ਜਾਂਦੇ ਆ।
ਆਹੋ।
ਹੁਣ ਫਿਰ ਮੈਨੂੰ ਟਾਈਮ ਟੇਬਲ ਦੇ ਦੇ ਵੀ ਕਦ ਆਉਣਾ ਤਾਂ ਮੇਰੇ ਕੋਲ ਨੂੰ, ਕੱਲ੍ਹ ਨੂੰ, ਪਰਸੋਂ ਨੂੰ, ਚੌਥੇ ਨੂੰ, ਤਿੰਨ ਦਿਨਾਂ ਚੋਂ ਇੱਕ ਅੱਧਾ ਦਿਨ ਤਾਂ ਦੇ ਦੇ।
ਤੂੰ ਜਾਇਆ ਨਾਨਕਿਆਂ।
ਮੈਂ ਨਾਨਕਿਆਂ ਤੋਂ, ਅੱਛਾ, ਮੈਨੂੰ ਭੇਜ ਦੇ ਨਾਨਕਿਆਂ ਨੂੰ ਤੂੰ, ਠੀਕ ਹੈ, ਠੀਕ ਹੈ।
ਫੇਰ ਸਲਾਹ ਸਲੂਹ ਕਰਿਆ ਉੱਤੇ।
ਅੱਛਾ, ਠੀਕ ਹੈ, ਫਿਰ ਪਲਾਨ ਕਰਕੇ ਫਿਰ ਬਾਅਦ ਵਿੱਚ ਆਏ।
ਹਾਂ।
ਚੱਲ ਕੋਈ ਨਹੀਂ, ਅਲਝਾਉਂਦੀ ਹੈ ਮੈਨੂੰ ਇਹ, ਅਲਝਾਉਂਦੀ ਹੈ। ਜਿੱਕਣਾ ਨਾ ਨਿਆਣੇ ਨੂੰ ਬੁਲਾਉਣਾ ਹੁੰਦਾ ਨਾ ਆਪਣੇ, "ਪੁੱਤ ਤੈਨੂੰ ਮੈਂ ਨਾਨਕੇ ਲੈ ਕੇ ਜਾਊਂਗੀ", ਹੈ ਨਾ, ਉਹ ਹੈਂ, ਜਾਂ ਰੋਪੜ ਨੂੰ ਲੈ ਕੇ ਜਾਊਂਗੀ, ਹੈਂ, ਐਕਣਾ ਉਹ ਗੱਲ ਹੈ, ਐਕਣਾ ਮੇਰੀ ਬੀਬੀ ਵੀ ਕਰਿਆ ਕਰਦੀ ਹੁੰਦੀ ਸੀ, ਉਹੀ ਕੰਮ ਇਹ ਕਰਦੀ ਹੈ, ਇੱਕੋ ਰੱਸੀ ਦੀਆਂ ਇਹ ਦੋਨੇ ਜਣੀਆਂ ਇਹ।
ਹਾਂ।
ਬੱਬਰ ਸ਼ੇਰੋ, ਬੜਾ ਔਖਾ ਔਖਾ ਜਿਹਾ ਦੇਖਦਾ ਤੂੰ ਮੈਨੂੰ। ਉਹ ਮੈਨੂੰ ਪਛਾਣ ਲੈ, ਮੈਂ ਆਉਂਦਾ ਜਾਂਦਾ ਤਾਂ ਰਹਿੰਦਾ ਇੱਥੇ। ਕੋਈ ਨਹੀਂ ਭਾਈ, ਜਵਾਬ ਤਲਫ ਕੋਈ ਨਹੀਂ ਹੈਗਾ ਇਹਦਾ। ਕਿੱਧਰ ਆ ਬਾਈ? ਭਾਬੀ ਸਤਿ ਸ੍ਰੀ ਅਕਾਲ ਆ ਜੀ, ਮਾੜੀ ਜੀ ਆਵਾਜ਼ ਹੀ ਬੰਦ ਕਰੂੰਗੀ, ਮਾੜੀ ਜੀ ਬਾਬਿਆਂ ਦੀ ਕਰੂੰਗੀ ਆਵਾਜ਼ ਬੰਦ, ਇਹਨੇ ਵਿੱਚ ਸੁਣ ਜਾਣੀ ਨਹੀਂ ਤਾਂ। ਬੱਲੇ ਬੱਲੇ ਬੱਲੇ, ਬਾਈ ਘੁੰਮਿਆ ਆਇਆ ਉੱਧਰ, ਮੈਂ ਕਦਾ ਲੱਭਦਾ ਫਿਰਦਾ ਬਾਈ ਕਿੱਥੇ ਚਲੇ ਗਿਆ ਤਾ ਬਾਈ। ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਔਰ ਸਾਰੇ ਆਪਣੇ ਜਿੰਨੇ ਵੀ ਜੁੜੇ ਸਾਡੇ ਨਾਲ, ਸਾਰੇ ਹੀ ਰਾਜੀ ਖੁਸ਼ੀ ਰਹਿਣ।
ਅੱਛਾ ਭਾਬੀ, ਹੋਰ ਕਿੱਦਾਂ, ਬੱਚੇ ਸਕੂਲ ਗਏ ਵੇ ਆ?
ਹਾਂਜੀ।
ਤੰਦਰੁਸਤ ਆ ਸਰੀਰ?
ਬੱਚੇ ਤਾਂ ਗਾਹ ਪਾਉਣ ਲੱਗ ਗਏ ਬਈ।
ਹਾਂ।
ਰੱਖਣੇ ਇੱਕ ਦੋ ਦਿਨ।
ਦੁਰਬਲ। ਤਬਾਹੀ ਮਚਦੀ ਪੂਰੀ।
ਇੱਧਰ ਕਦੇ ਕੋਸ, ਕਦੇ
ਕੋਸ, ਕਦੇ ਕੋਸ, ਕਦੇ ਕੋਸ।
ਪਰ ਜ਼ਿਆਦਾ ਹੋ ਗਿਆ ਕੰਮ।
ਇਹ ਵੀ ਗੱਲ ਹੈਗੀ ਆ, ਇੱਕ ਨਾ ਮੋਬਾਈਲ ਦਾ ਯੁੱਗ ਚੱਲਦਾ ਬਾਈ, ਮੋਬਾਈਲ ਦੇ ਯੁੱਗ ਦੇ, ਮੋਬਾਈਲ ਵਾਲੇ ਯੁੱਗ ਦੇ ਵਿੱਚ।
ਨਾ ਨਾ, ਪੰਗਾ ਤਾਂ ਚੱਲ ਮੈਂ ਖੇਲ ਲਵੇ ਆਇਆ ਨਾ, ਪਰ ਇਲਤਬਾਜੀ ਜ਼ਿਆਦਾ ਸੱਟ ਨਾ ਖਾ ਲਵਾ ਜਾਣਾ, ਐ ਡਰ ਲੱਗੀ ਜਾਂਦਾ। ਉਹ ਦੂਆ ਤਾਂ ਉਹੀ ਕਰੀ ਜਾਂਦਾ, ਕੁਰਸੀਆਂ 'ਚ ਮਰੀ ਜਾਂਦਾ, ਐ ਘੁੰਮੀ ਜਾਂਦਾ, ਗਲੋਟਣੀ ਜਿਹਾ ਖਾਂਦਾ ਜਾਂ ਡਰ ਲੱਗਦਾ।
ਠੀਕ ਹੈ, ਠੀਕ ਹੈ, ਠੀਕ ਹੈ। ਮੌਸਮ ਦਾ ਦੇਖ ਲਓ ਕਿੰਨਾ ਸੋਹਣਾ ਬੱਦਲਵਾਈ ਹੈ ਉੱਪਰ।
ਸਾਫ਼ ਹੋਇਆ ਵਾ, ਨੀਲਾ ਆਸਮਾਨ। ਐਕਣਾ ਤੇ ਜਦ ਲਾਕਡਾਊਨ ਲੱਗਿਆ ਵਾ ਤਾਂ ਐਕਣਾ ਕਿਹਾ ਕਰਦੇ ਤੇ ਫੋਟੋਆਂ ਖਿੱਚ ਖਿੱਚ ਕੇ ਪਾਉਂਦੇ, ਕਿੰਨਾ ਵਧੀਆ ਮੌਸਮ ਆ ਬਾਈ।
ਆਹ ਤੇ ਜਿਵੇਂ ਜੈਕਟ ਮੈਨੂੰ ਤੂੰ ਹੈ ਆ ਦੇਖ, ਆ ਹੈ।
ਹਾਂ, ਤੇਰੇ ਤਾਂ ਇੱਕੋ ਜਿਹੀਆਂ ਹੀ ਆ ਫਿਰ ਦੋਨਾਂ ਨੇ। ਬਸ ਪੁੱਤ, ਬੱਸ ਕਰ ਯਾਰ, ਹੁਣ ਤੂੰ ਦੱਸ। ਹੁਣੇ ਤੇਰੇ ਕਾ ਮੈਂ ਜਾਣ ਪਛਾਣ ਕਰਕੇ ਹਟਿਆ।
ਕਿਆ ਹੋ ਗਿਆ?
ਹਾਂ, ਜੈਕਟ ਤਾਂ ਕਿੱਥੇ ਪਾਈ, ਕਦ ਪਾਈ ਦੀ ਭਲਾ ਇਹ?
ਇਹਦਾ ਬਹੁਤ ਚਿਰ ਹੋ ਗਿਆ।
ਬਹੁਤ ਚਿਰ ਹੋ ਗਿਆ। ਇਹਦੇ ਨਾਲ ਦੀ ਨਾ ਆਹ ਦੇਖ ਤਾਂ, ਹਾਂ, ਆਹ ਠੀਕ ਆ ਬਾਈ।
ਡਰਾਈ ਕਲੀਨ ਕਰਾ ਕੇ ਨਾ ਕੱਦੀਆਂ ਰੱਖੀ ਹੋਈ ਹੈ।
ਡਰਾਈ ਕਲੀਨ ਕਰਾ ਕੇ ਅੱਜ ਪਾਉਂਗਾ, ਹਨਾ?
ਅੱਜ ਬਣਾ।
ਨਾ ਨਾ, ਇਹਦੇ ਨਾਲ ਥੋੜਾ ਪੈਣੀ ਇਹ।
ਫਿਰ ਤੂੰ ਐਂ ਕਰਨਾ, ਪੂਰੀਆਂ ਬਾਹਾਂ ਵਾਲੀ ਨਹੀਂ ਪਈ ਹੈਗੀ ਤੇਰੀ ਸ਼ਰਟ ਕੋਈ?
ਉਧਰ ਤੇ ਪਾ ਲੂੰਗੇ ਯਾਰ ਜੇ ਲੋੜ ਪਈ।
ਲੈ, ਲੋੜ ਤਾਂ ਪੈ ਜਾਣੀ, ਇੱਥੇ ਹੀ ਪੈ ਜਾਣੀ ਜਾਂਦੇ ਹੋਏ ਲੋੜ।
ਨਾ।
ਚਲੋ ਦੇਖਦੇ ਹਾਂ।
ਦੇਖਦੇ ਫਿਰ ਕੱਢਦਾ ਸਿਸਟਮ।
ਜੇ ਪਾ ਲਵੇ ਤਾਂ ਚੰਗੀ ਗੱਲ ਇਹ ਹੈ।
ਠੀਕ।
ਆ ਮੈਂ ਬਾਈ ਜਾ ਰਹੇ ਜੀ ਅਸੀਂ ਕਿਤੇ ਹੋਰ ਪਾਸੇ, ਉਹ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਪਤਾ ਲੱਗਣਾ ਵੀ ਕਿੱਥੇ ਜਾ ਰਹੇ ਹਾਂ ਅਸੀਂ। ਖਾਟੂ ਸ਼ਾਮ ਜਾ ਕੇ ਆਏ ਤੇ ਖਾਟੂ ਸ਼ਾਮ ਬਾਬੇ ਦੀ ਫੋਟੋ ਲੱਗੀ ਵੀ ਇੱਥੇ, ਬਾਈ ਲੈ ਕੇ ਆਇਆ ਤਾਂ ਉੱਥੇ ਫੋਟੋ।
ਫੋਟੋ ਲਾਤੀ।
ਫੇਰ ਜਾਣਾ ਹਾਲ ਮੇਰਾ, ਤੇਰਾ ਪਲਾਨ ਬਣਦਾ ਲੱਗਦਾ ਮੈਨੂੰ, ਤੂੰ ਫੇਰ ਕਹਿੰਦਾ ਇੱਕ ਦੋ ਵਾਰ ਨਾ।
ਪਲਾਨ ਤਾਂ ਮੈਂ ਤਾਂ ਬਣਾ ਉਹ ਚੱਕ ਕੇ ਲਿਆਉਣਾ ਜਿਹੜਾ ਮੈਂ ਛੱਡ ਕੇ ਆਇਆ ਉੱਥੇ।
ਇਹ ਪਰ ਤੇਰੇ ਕੋ ਛੁੱਟ ਗਿਆ ਤਾਂ ਉੱਥੇ ਪਾਵਰ ਬੈਂਕ, ਹਨਾ?
ਹਾਂ।
ਪਾਵਰ ਬੈਂਕ ਨਾ।
ਆਪਾਂ ਨੇ ਆਏ ਚੱਕ ਇਮਾਨਦਾਰੀ ਚੈੱਕ ਕਰਨੀ, ਉਹ ਕੁਛ ਨਹੀਂ ਕਰਨਾ।
ਬਸ ਹਾਂ, ਗੱਲ ਕੁਛ ਉਹ ਗੱਲ ਵੱਖ ਆ, ਹਾਂ।
ਮਿਲਿਆ ਕੋਈ ਗੱਲ ਨਹੀਂ। ਵੀ ਹਾਂ ਵੀ ਭਾਈ ਹੈਗਾ ਸਾਡਾ।
ਬੰਦੇ ਦਾ ਨੰਬਰ ਵੀ ਹੈਗਾ ਤਾਂ ਆਪਣੇ ਕੋਲ ਮੇਰੇ ਖਿਆਲ ਚ, ਆਪਾਂ ਨੇ ਗੌਰ ਨਹੀਂ ਕਰੀ ਹਨਾ। ਮੈਂ ਫਿਰ ਉੱਥੇ ਚੱਕਰ ਆਏ ਹੋ ਗਿਆ ਤਾਂ ਮੈਂ ਤੁਹਾਡੇ ਕੋਲ ਤੇ ਮੈਂ ਦੂਸਰੇ ਡੱਬੇ 'ਚ ਚਲੇ ਗਿਆ ਤਾਂ ਹਨਾ, ਜਿਹਦੇ ਕਰਕੇ ਪੰਗਾ ਹੋ ਗਿਆ ਤਾਂ।
ਇਹ ਕੇਸਗੜ੍ਹ ਸਾਹਿਬ ਦਾ ਇਹ ਦੇਖ ਲੈ ਕਿੰਨੇ ਮਿੰਨੀ ਪ੍ਰਸਾਦ ਆ। ਜਿਹੜਾ ਪੈਕਟ ਮਿਲਦਾ ਹੁੰਦਾ।
ਹਾਂ।
ਆਹ ਪਰਚੀ ਦੇਖ ਲੈ ਵਿੱਚ ਤੇ ਨਿਕਲੀ।
ਨਿਕਲੀ।
ਤੇ ਕਿੰਨਾ ਵਧੀਆ ਲਿਖਿਆ। ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ, ਭੇਟਾ
ਭੇਟਾ ਪੰਨੀ ਪ੍ਰਸ਼ਾਦ।
ਮੈਂ ਕਿਆ ਕਿਹਾ ਸੁਣਿਆ ਨਾ?
ਤੂੰ ਪਤਾ ਨਹੀਂ ਕਿਆ ਬੋਲਿਆ, ਪੁੰਨੀ ਕਹਤਾ ਤੈਂ?
ਨਾ ਨਾ, ਪਿੰਨੀ ਪ੍ਰਸਾਦ ਹੈ ਇਹ।
ਪਿੰਨੀ ਉਹ ਨਹੀਂ, ਪੰਨੀ ਹੈ, ਇਹਦੇ 'ਤੇ ਲਿਖਿਆ ਵਾ।
ਅੱਜ ਪੱਪੇ ਨੂੰ ਸੈਰੀ ਵੀ ਪਿਆ ਮਿੱਟਿਆ ਵਾ।
ਹਾਂ, ਪੱਪੇ ਮੈਂ ਤਾਂ ਹੀ ਕਹਿ ਰਿਹਾ ਵੀ ਉਹ ਲਿਖਿਆ ਬਣਾਉਂਦਾ।
ਦੇਖ ਠੀਕ ਲੱਗਦਾ?
ਹਾਂ ਹਾਂ, ਠੀਕ ਹੈ, ਠੀਕ ਹੈ। ਆਪਾਂ ਠੰਡ ਦੇ ਬਚਣਾ ਯਾਰ, ਆਪਾਂ ਨੇ ਕਿਸੇ ਨੂੰ ਕੋਈ ਟੌਰ ਥੋੜਾ ਦਿਖਾਉਣ ਚੱਲੇ।
ਐਂ ਤਾਂ ਬਾਹਾਂ ਵੀ ਲਾਏ ਦੇ ਦਰਦੀ ਜੇ ਲੱਗਦੀ ਹੈ ਲੋ।
ਰਾਤ ਚ।
ਉਹਨੂੰ ਕਹਿੰਦਾ ਬਾਈ ਇੰਨੇ ਇੰਨੇ ਆ ਸਾਡੀਆਂ ਬਾਹਾਂ ਲਾ ਦੇ, ਹੁਣ ਆਹੀ ਜਾ ਆ ਜਾ, ਹੋਰ ਤਾਂ ਕੋਈ ਲਾ ਨਹੀਂ।
ਇਹ ਵੀ ਗੱਲ ਤੁਹਾਡੀ ਠੀਕ ਹੈ।
ਹੁਣ ਦੇਖੋਗੇ ਐ ਜਾਉਂਗੇ ਜਾਂ ਲੱਗਦਾ ਭਗਤਾ ਨਹੀਂ, ਉਹਨੇ ਕਹਿਣਾ ਤਾਂ ਜਾਕਟਾਂ ਪਾਈ ਫਿਰਦੇ ਕਿੱਥੇ, ਕਿਹੜਾ ਮੌਸਮ ਹੈ, ਇੱਕ ਵੀਹ ਤੇ ਹੀ ਹਿੱਲ ਗਏ।
ਇਹ ਵੀ ਗੱਲ ਠੀਕ ਹੈ, ਇਹ ਵੀ ਗੱਲ ਠੀਕ ਹੈ। ਬਾਈ ਗੱਲ ਸੁਣ ਲੈ ਭਾਬੀ, ਮੈਂ ਤੇਰੀ ਸੱਸ ਨੂੰ ਲੈ ਜਾਣਾ ਚੱਕ ਕੇ, ਫਿਰ ਤੁਹਾਨੂੰ ਦੱਸਾਂ ਮੈਂ ਪਹਿਲਾਂ, ਇਹਨੂੰ ਪਿਆਰ ਨਾਲ ਆਪੇ ਭੇਜ ਦਿਓ।
ਨਹੀਂ ਜੋ ਅਸੀਂ ਕਿ ਨਾ ਕਰਦੀ ਤੁਹਾਡੇ ਵੀ ਮਾਂ ਹੀ ਹੈ।
ਹਾਂ, ਇਹ ਗੱਲ ਬਣਦੀ ਹੈ ਨਾ। ਹਾਂ ਮਾਸੀ, ਦੇਖ ਤੇਰੇ ਦੂਏ ਮੁੰਡੇ ਨੇ ਵੀ ਕਹਿਤਾ, ਇਹਨੇ ਵੀ ਕਹਿਤਾ।
ਨਾ ਨਾ, ਆਹ ਗੱਲ ਤਾਂ ਹੋ ਜਾਂਦੀ ਹੈ।
ਹਾਂ।
ਵੀ ਮਾਂ ਹੈ, ਮਾਸੀ ਅੱਧੀ ਹੈ ਨਾ।
ਹਾਂ।
ਸਾਲੀ ਅੱਧੀ ਘਰ ਵਾਲੀ ਉਹ ਵੀ ਹੁੰਦੀ ਹੈ।
ਉਹ ਫਿਰ ਹੁਣ ਮੈਂ ਗੱਲ ਸੁਣ, ਮੇਰੀ ਸਾਲੀ ਤਾਂ ਬਾਹਰ ਬੈਠੀ ਹੈ ਭਾਈ, ਤੇਰੀਆਂ ਨੇੜੇ ਹੈਗੀਆਂ। ਜੇ ਅੱਧਾ ਅੱਧਾ ਘਰ ਸਾਰੀਆਂ ਨੂੰ ਲੱਗਿਆ ਵੰਡਣਾ, ਫਿਰ ਤੇਰੇ ਤੋਂ ਔਖਾ ਹੋ ਜਾਣਾ ਕੰਮ। ਇਹਦੇ ਕੋਲ ਤਾਂ ਵਿਚਾਰੀ ਕੁਝ ਵੀ ਨਹੀਂ ਰਹਿਣਾ ਹੈਗਾ।
ਆਹੋ।
ਨਾ ਫਿਰ ਉੱਥੇ ਪੰਗਾ ਪੈ ਜਾਂਦਾ ਹੈ।
ਤੇ ਪੰਗਾ ਹੀ ਪੈਣਾ ਫਿਰ। ਇਹ ਉਹ ਸਕੀਮ ਹੈ, ਇਹ ਉਹ ਸਕੀਮ ਹੈ ਜਿਹੜੀ ਦਿਖਾਈ ਜਾਂਦੀ ਹੈ ਪਰ ਮਿਲਦੀ ਨਹੀਂ ਹੈਗੀ ਸਕੀਮ ਉਹ।
ਉਹ ਚੀਜ਼ ਦਾ ਲਾਲਚ ਦਿੱਤਾ ਜਾਂਦਾ ਏ।
ਹਾਂ।
ਮਾਸੀ ਵੀ ਆਇਆ
ਉਹ ਮੈਨੂੰ ਨਹੀਂ ਪਛਾਣਦਾ ਉਧਰ ਉਹ।
ਪਤਾ ਨਹੀਂ ਹੁਣ ਕਦੇ।
ਅਮਰ, ਕੀ ਹੋ ਗਿਆ?
ਕੀ ਹੋ ਗਿਆ? ਮੰਨਦਾ ਨਹੀਂ।
ਸਾਰੀਆਂ ਇੱਕ 9 ਦਾ 9 9 ਵੱਜਦਾ ਬਸ।
ਬਾ ਉਹ ਤਾਂ ਉਹ ਬਣਾਤੀ ਕਿਸੇ ਨੇ ਗੱਲ ਹੁੰਦੀ ਹੈ ਨਾ, ਜਿਹੜੀਆਂ ਦੇਖ ਜਿਹੜੀਆਂ ਛੋਟੀਆਂ ਹੁੰਦੀਆਂ ਉਹ ਧੀਆਂ ਵਰਗੀਆਂ ਹੁੰਦੀਆਂ, ਬੜੀਆਂ ਹੁੰਦੀਆਂ ਵੱਡੀਆਂ ਭੈਣਾਂ ਵਰਗੀਆਂ ਹੁੰਦੀਆਂ, ਠੀਕ ਹੈ ਨਾ?
ਚੱਲੀਏ।
ਉਹ ਤਾਂ ਚਮਕੀਲੇ ਵਰਗੇ ਦੇ ਪੁੱਠੇ ਸਿੱਧੇ ਜਿਹੇ ਗਾਣੇ ਜੇ ਗਾ ਕੇ ਪੁੱਠੇ ਪਾਸੇ ਨੂੰ ਦੁਨੀਆ ਤੋਰਤੀ ਥੋੜੀ ਜਿਹੀ, ਹੋਰ ਤਾਂ ਗੱਲ ਕੁਛ ਨਹੀਂ ਹੈਗੀ।
ਚੱਲੀਏ ਬਈ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਚੱਲ ਚੱਲੀਏ ਫਿਰ। ਲਓ ਜੀ, ਬਾਈ ਮੈਨੂੰ ਕਹਿੰਦਾ ਵੀ ਆਪਾਂ ਨੇ ਹੁਣ ਮਕਾਨ ਦਾ ਕੰਮ ਸ਼ੁਰੂ ਕਰਨਾ ਹੈ। ਇਹ ਜਗ੍ਹਾ ਜਿੱਥੇ ਪਿੱਛੇ ਤੁਹਾਨੂੰ ਟੈਂਟ ਲੱਗਿਆ ਹੋਇਆ ਦਿਖਾਇਆ ਤਾ, ਆਹੇ ਦੋਹੇ ਭਾਈਆਂ ਦੀ ਸਾਂਝੀ ਜਗ੍ਹਾ ਹੈ ਤੇ ਦੋਨਾਂ ਦਾ ਆਪਸ ਦੇ ਵਿੱਚ ਪਿਆਰ ਮੁਹੱਬਤ ਨਾਲ ਬੈਠ ਕੇ ਘਰ ਫੈਸਲਾ ਹੋ ਗਿਆ ਵੀ ਇੱਕ ਜਣਾ ਘਰਾਂ ਰਹੂਗਾ, ਇੱਕ ਜਣਾ ਉਰੇ ਛੱਤ ਲਊਗਾ। ਤੇ ਐਕਣੀ ਚਾਹੀਦਾ ਵੀ ਇਦਾਂ ਹੀ ਆ, ਭਰਾਵਾਂ ਦੇ ਵਿੱਚ ਐਕਣੀ ਪਿਆਰ ਬਣਿਆ ਵਾ ਰਹਿੰਦਾ, ਚੰਗੀ ਗੱਲ ਹੈ।
ਬਾਈ ਢਿੱਡ ਵਧੀ ਜਾਂਦਾ ਯਾਰ ਸਾਲਾ।
ਢਿੱਡ ਤੇਰਾ ਵੀ ਹੈ, ਮੇਰਾ ਵੀ ਵਧਿਆ ਹੋਇਆ।
ਮਾੜਾ ਜਿਹਾ ਇਹਨਾਂ ਨੂੰ ਵਿਚਾਰੇ ਸਾਡੇ ਜਿਹੜੇ ਨਾਲ ਜੁੜੇ ਹੋਏ ਆ, ਕੋਈ ਦਵਾਈ ਦਵਾਈ ਦੱਸੋ ਜੀ ਸਾਨੂੰ।
ਉਹਨਾਂ ਨੇ ਕਹਿ ਦੇਣਾ ਰੋਟੀ ਘੱਟ ਕਰੋ ਜੀ ਤੁਸੀਂ।
ਕੋਈ ਚੂਨ ਚਾਨ।
ਹੈਂ?
ਚੂਨ ਚਾਨ ਦੱਸਿਆ ਕੋਈ, ਗੈਸ ਬਣਦੀ ਬਹੁਤ ਯਾਰ।
ਅੱਛਾ।
ਹਾਂ, ਗੈਸਟ੍ਰਿਕ ਦੀ ਪ੍ਰੋਬਲਮ ਹੈ।
ਤੇ ਉਹ ਕਿਆ ਇੱਟ ਉੱਟ ਵਾਲਿਆਂ ਦਾ ਮਾੜਾ ਮੋਟਾ ਪਤਾ ਕਰਿਆ ਤਾਂ ਕੁਛ?
ਬਾਈ ਹਜੇ ਉਹ ਕਹਿੰਦੇ ਤਾਂ ਹੈਗੇ ਆ ਵੀ ਇੱਟ ਦਾ ਰੇਟ ਮੈਂ ਪਤਾ ਕਰਿਆ ਤਾਂ ਇੱਕ ਜਗ੍ਹਾ 6800 ਦੱਸਿਆ।
ਹਾਂ।
6600, ਉਹ ਕਹਿੰਦੇ ਵੀ ਦੀਵਾਲੀ ਤੇ ਬਾਅਦ ਵੀ ਰੇਟ ਡਾਊਨ ਹੋ ਜੂਗੀ।
ਚੱਲ ਠੀਕ ਆ ਫਿਰ। ਤੇ ਉਹ ਮਿਸਤਰੀ ਗੱਲ ਕਿਸੇ ਦਾ ਗੱਲਬਾਤ ਕੋਈ?
ਮਿਸਤਰੀ ਨਾਲ ਹਜੇ ਕੋਈ ਗੱਲਬਾਤ ਨਹੀਂ, ਤੂੰ ਵੀ ਦੇਖੀ ਧਿਆਨ ਕਰੀ, ਇੱਕ ਨਾਲ ਕਰੀ ਤੀ, ਹਜੇ ਉਹਦੇ ਕੋਲ ਜਾਣਾ ਏ, ਪਹਿਲਾਂ ਆਪਾਂ ਦੇਖੀਏ ਗੱਲ।
ਇੱਕ ਦੋ ਜਗ੍ਹਾ ਪਤਾ ਕਰਦੇ ਆ, ਨਾਲੇ ਪਤਾ ਕਿ ਮਿਸਤਰੀ ਵੀ ਉਹੋ ਜਿਹਾ ਦੇਖਣਾ ਪੈਣਾ ਜਿਹਨੇ।
ਆਏਂ ਨਹੀਂ ਹੈਗਾ ਵੀ ਜਿਹੜਾ ਇੱਕ ਪਰੇ ਰੱਖਣੀ ਆਪਾਂ ਨੇ ਡੋਰੀ, ਜਿਹੜਾ ਆਪਾਂ ਨੂੰ ਲੋਟ ਲੱਗਿਆ, ਫਿੱਟ ਬੈਠਿਆ ਦਿਮਾਗ ਵਿੱਚ, ਆਪਣੀ ਵਾਰਤਾਲਾਪ ਹੋ ਗਈ ਜਿਹਦੇ ਨਾਲ ਵਧੀਆ।
ਹਾਂ। ਬਿਲਕੁਲ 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 ਬਿਲਕੁਲ।
ਆਪਾਂ final ਕਰ
ਉਹ ਪਤਾ ਕਿਆ ਹੈਗਾ, ਛੁੱਟੀਆਂ ਛੱਟੀਆਂ ਜੇ ਮਾਰਨ ਵਾਲਿਆਂ ਨੂੰ ਵੀ ਦੋ ਦਿਹਾੜੀਆਂ ਲਾ ਕੇ ਘਰਾਂ ਫਿਰਦਾ, ਦੋ ਦਿਹਾੜੀਆਂ ਲਾ ਕੇ ਘਰਾਂ ਫਿਰਦਾ। ਉਹਨਾਂ ਨੂੰ ਕਹਾ ਵੀ ਗੱਡ ਗੱਡ ਕੇ ਟਾਈਮ ਲਾ ਆਪਣਾ ਬਾਈ, ਠੀਕ ਹੈ ਨਾ?
ਨਾ ਨਾ, ਠੀਕ ਹੈ।
ਵੀ ਛੇਤੀ ਦੇ ਕੇ ਕੰਮ ਨਿਬੜੇ ਤਾਂ ਬਹੁਤ ਚੰਗੀ ਗੱਲ ਹੁੰਦੀ ਆ।
ਟੀਨਾਂ ਦਾ
ਬਾਕੀ ਚੱਲ ਉਹ ਤੋਂ ਉੱਥੇ ਬਥੇਰਾ ਤੇਰਾ ਕੋਲ ਅੰਦਰ ਵੀ ਹਲ ਬਥੇਰਾ ਕੋਈ ਐਂ ਤਾਂ ਨਹੀਂ, ਪਹਿਲਾਂ ਉਹ ਦੇਖ ਲਈ ਵੀ ਤੂੰ ਕਿੰਨੇ ਕੁ ਸਕੁਅਰ ਫੁੱਟ ਕਿਵੇਂ ਛੱਤਣਾ, ਕੋਈ ਨਕਸ਼ੇ ਨੁਕਸ਼ਾ।
ਬਾਈ ਨਾਰਮਲ ਜਿਹੀ ਬਸ ਆਪਾਂ ਨੇ।
ਨਕਸ਼ਾ ਨੁਕਸ਼ਾ ਬਣਾਉਣਾ, ਕਿਆ ਕਰਨਾ?
ਨਕਸ਼ਾ ਬਣਾਉਂਗੇ ਆਪਾਂ, ਉੱਧਰ ਤੇ ਲਿਆਉਂਗੇ ਤੇ।
ਅੱਛਾ, ਇੱਕ ਗੱਲ ਕਰੀ, ਸੂਰਜ ਇੱਧਰ ਤੇ ਚੜ੍ਹਦਾ ਨਾ?
ਹਾਂ।
ਮੂੰਹ ਬਾਈ ਬਣ ਕੇ ਇੱਧਰ ਨੂੰ ਹੀ ਰੱਖੀ ਯਾਰ।
ਇੱਧਰ ਨੂੰ ਰੱਖੂਗੇ ਆਪਾਂ।
ਹਾਂ, ਚੜ੍ਹਦੀ ਵੱਲ ਨੂੰ ਮੂੰਹ ਰੱਖੀ।
ਚਮਕੌਰ ਸਾਹਿਬ ਤੇ ਬੰਦਾ ਲਿਆਉਂਗੇ ਆਪਾਂ।
ਅੱਛਾ।
ਜਿਹੜਾ ਉਹ ਉੱਧਰ ਮੈਨੂੰ ਰਿਸ਼ਤੇਦਾਰ ਸਾਰੇ ਉੱਧਰ ਗਏ ਨੇ, ਉੱਥੇ ਹੀ ਬੈਠੇ ਜ਼ਿਆਦਾ ਬੰਦੇ।
ਆਰਕੀਟੈਕਟ। ਹੈਗੇ ਤਾਂ ਹੈਗੇ ਇੱਥੇ, ਹਾਂ।
ਹਾਂ, ਕੋਈ ਨਾਲੇ ਤੇਰਾ ਉੱਧਰ ਏਰੀਆ ਹੈ।
ਹਾਂ, ਮੇਰੇ ਸਹੁਰੇ ਚਮਕੌਰ।
ਆਪਾਂ ਦੱਬ ਲੂਗੇ ਮਾੜਾ ਜਿਹਾ। ਇੱਕ ਨਾ ਕਹਿੰਦੇ ਭੱਬਾ ਕੁ ਭਾਰੀ ਹੈ, ਕਿੰਨਾ ਕੁ ਭਾਰ ਇੱਕ।
ਉਹ ਐਡੀ ਵੀ ਬੜੀ ਗੱਲ ਨਹੀਂ ਹੈਗੀ ਜੇ ਕਿਤੇ, ਕੋਈ ਐਡੀ ਬੜੀ ਗੱਲ ਨਹੀਂ, ਨਿਕਲ ਜਾਣੀ ਗੱਡੀ। ਮੈਂ ਕਹਿੰਦਾ ਨਿਕਲ ਗਈ, ਨਿਕਲ ਗਈ, ਨਿਕਲ ਗਈ, ਨਿਕਲ ਗਈ, ਨਿਕਲ ਗਈ ਮੋਟਰਸਾਈਕਲ।
ਨਹੀਂ ਚੱਲ ਆਇਆ ਵੀ ਮਾੜਾ ਜਿਹਾ ਮਨ ਨੂੰ ਸੰਤੁਸ਼ਟੀ ਜੀ ਰਹਿੰਦੀ ਵੀ ਇੱਕਣਾ ਇੱਕਣਾ ਤਿਆਰ ਕਰਨਾ।
ਹਾਂ। ਹਾਂ, ਚੱਲ ਦੇਖਦੇ ਆਂ ਬਾਕੀ ਦਾ ਕਿਆ ਬਣਦਾ। ਤੇ ਦੋ ਤਿੰਨ ਕੰਮ ਪਹਿਲਾਂ ਤੇਰੇ ਕਰਨੇ ਵਾਲੇ, ਇੱਕ ਆਰਕੀਟੈਕਟ ਦਾ ਹੋ ਗਿਆ, ਇੱਕ ਇੱਟ ਉੱਟ ਦਾ ਰੇਟ ਕਰਕੇ ਥੋੜ੍ਹੀ ਬਹੁਤੀ ਸਾਈ ਦੇ ਦਿਓ, ਮੰਗਾਈ ਬੰਦਾ ਫਿਰ ਮੰਗਾ ਫੇਰ ਹੋ ਜਾਂਦੀ ਹੈ। ਜਿੱਥੇ ਲੋਟ ਲੱਗ ਗਿਆ ਨਾ, ਉਹਨੂੰ ਕਹਿ ਦੇ ਵੀ ਆ ਚੱਕ ਭਾਈ 50,000, ਠੀਕ ਹੈ ਨਾ, ਵੀ ਤੇਤੇ ਅਸੀਂ ਮੰਗਾਈ ਜਾਣਾ, ਵੀ ਤੇਰੇ ਕੋਲ ਆਹੀ ਰੇਟ ਖੁੱਲ੍ਹ ਗਿਆ ਸਾਡਾ, 3 ਮਹੀਨੇ ਕੰਮ ਚੱਲੇ, 4 ਮਹੀਨੇ ਕੰਮ ਚੱਲੇ, ਠੀਕ ਹੈ ਨਾ। ਜੇ ਰੇਟ ਹੀ ਖੁੱਲ੍ਹ ਗਿਆ ਵੀ ਤੇਰੇ ਕੋਲ ਅਸੀਂ 30,000 ਜਾਂ 40,000 ਇੱਟ ਚੱਕਣੀ ਹੈ, ਜਿੰਨੀ ਵੀ ਮਿਸਤਰੀ ਐਸਟੀਮੇਟ ਲਾਊਗਾ, ਉਹ ਏਰੀਏ ਪਰ ਡਿਪੈਂਡ ਕਰਦਾ, ਆਪਾਂ ਨੇ ਆਪਣੀ ਜੇਬ ਵੀ ਦੇਖਣੀ ਹੈ ਸਾਰਾ ਕੁਛ। ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਅਗਲੇ ਬਲੌਗ 'ਚ।
ਫਿਰ ਆਪਾਂ ਨੂੰ ਕਰਨੀ, ਇਹ ਚੱਕਣਾ ਪਊਗਾ ਸਿਸਟਮ।
ਬਾਬੇ ਗੱਲ ਸੁਣ ਲੈ, ਹੁਣ ਤੂੰ ਪੁਰਾਣੇ ਵਾਲੇ ਨੂੰ ਵਿੱਚ ਨਾ ਉਹ ਕਰੀ ਜਾਈਂ, ਮੁੜ ਕੇ ਨਾ ਕਹਾਣੀ ਲੋਟ ਨਹੀਂ ਆਉਂਦੀ। ਤਾਂ ਇਹਦੇ ਪਰ ਪਤਾ ਪਲਾਸਟਰ ਪਲੂਸਟਰ ਕਰਾਈ ਜਾਣਾ, ਉਹਨੇ ਉਤਰ ਹੀ ਜਾਣਾ। ਨਵੇਂ ਵਾਲਾ ਨਵੇਂ ਵਾਲਾ ਹੀ ਹੁੰਦਾ। ਇਹਨੂੰ ਚੱਕ ਕੇ ਨਾ ਤੇਰੀਆਂ ਇੱਟਾਂ ਸਾਰੀਆਂ ਨਿਊਆਂ ਦੇ ਵਿੱਚ ਵੜ ਜਾਣੀਆਂ।
ਠੀਕ ਹੈ।
ਸਮਝ ਗਿਆ? ਨਿਊਆਂ ਵਾਸਤੇ ਤੂੰ ਤਿੜਕਾਂ ਤੁੜਕਾਂ ਲਾਂਦੇ ਫਿਰੂੰਗਾ, ਉਹਦਾ ਫਿਰ ਫਾਇਦਾ ਕਿਆ? ਆਹ ਚੀਜ਼ ਪਾ ਦਾਂਗੇ ਵਿੱਚ ਧਰਤੀ ਦੇ ਵਿੱਚ, ਇਹ ਦੱਬ ਹੋਣੀ ਆ ਤੇਰੀਆਂ ਐਨ ਵਧੀਆ ਨਿਊ ਦੇ ਵਿੱਚ, ਨਾਲੇ ਪੁਰਾਣੀ ਇੱਟ ਹੈ, ਵਧੀਆ ਇੱਟ ਹੈ।
ਇਹ ਵੀ ਆ ਵੀ ਖੋਲ੍ਹਣਾ ਪੈਣਾ ਆਪਾਂ ਨੂੰ।
ਫਿਰ ਤੇ ਇਹ ਤਾਂ ਬਾਈ ਸਾਰਾ ਕੁਛ ਕਰਨਾ ਪੈਣਾ, ਜੇ ਤਾਂ ਇੱਥੇ ਛੱਤਣਾ, ਜੇ ਭਾਈ ਇੱਧਰਲੇ ਪਾਸੇ ਛੱਤਣਾ, ਫਿਰ ਤੈਨੂੰ ਕੁਛ ਕਰਨੇ ਦੀ ਲੋੜ ਨਹੀਂ, ਫਿਰ ਤੇਰੇ ਇੱਕ ਮਕਾਨ ਦੀ ਟੌਰ ਖਰਾਬ ਕਰ ਦੇਣੀ ਨੇ ਮੂਹਰਲੇ ਪਾਸੇ ਤੇ।
ਨਾ ਨਾ, ਇਹ ਤਾਂ ਚੱਕਣਾ ਹੀ ਪੈਣਾ ਆਪਾਂ ਨੂੰ, ਮਾਸੜ ਵੀ ਕਹਿ ਗਿਆ।
ਅੱਛਾ।
ਇਹ ਕਰਨਾ ਪੈਣਾ ਇੱਕ ਵਾਰੀ, ਫੇਰ ਦੇਖ ਲੂੰਗੇ।
ਹਾਂ।
ਫੇਰ ਸਾਈਡ ਪਰ ਪਾ ਲੂੰਗੇ ਡੰਗਰਾਂ ਖਾਤਰ, ਚੱਲੋ।
ਬਿਲਕੁਲ, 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 ਬਿਲਕੁਲ। ਜਗ੍ਹਾ ਤਾਂ ਵਾਧੂ ਹੈ, ਜਗ੍ਹਾ ਦਾ ਕੋਈ ਚੱਕਰ ਨਹੀਂ। ਚਲੋ ਜੀ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਅਸੀਂ ਚੱਲੇ ਹਾਂ ਕਿਤੇ ਹੋਰ ਪਾਸੇ, ਉਹ ਦੱਸਦੇ ਹਾਂ ਤੁਹਾਨੂੰ ਕਿੱਥੇ ਚੱਲੇ ਹਾਂ ਅਗਲੇ ਬਲੌਗ 'ਚ।